ਕੇਸ ਜਵਾਨ ਸੁਬੇਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ ਚ ਲਾਈ ਹੋਈ ਹੈ ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇ ਉਹਨਾਂ ਲਈ ਸੂਬੇ ਲਈ ਬਹੁਤ ਅੱਛਾ ਹੋਊਗਾ ਇਹ ਨਾ ਖੋਫ ਕਿ ਮੁੱਛਾਂ ਤੋਂ ਤਾਂ ਦੇ ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ ਸੀ ਮਿਲਯਮ ਜੀਠੀਆ ਸਾਹਿਬ ਦੇ ਹਰ ਕਿਸੇ ਦੇ ਮਨ ਚ ਜਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹ ਜੀ ਸੈਲ ਚ ਰੱਖਿਆ ਗਿਆ ਜਿੱਥੇ ਕਾਮੀ ਗੈਪਸਰ ਵਜੂਦ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਕਿ ਕਿਹੜੀ ਹੱਡੀ ਸੋਚ ਰਹੇ ਨੇ ਇਨੀ ਇਨਾ ਪੋਲਿਟੀਕਲ ਵੰਡੇਟਾ ਹੈ ਇਨਾ ਜ਼ਿਆਦਾ ਵੰਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ ਮਿਲਣ ਹੀ ਨਹੀਂ ਦਿੰਦੇ ਰਖੜੀ ਬਨਣ ਲਈ ਵੀ ਵੀ ਭਾਈ ਨੂੰ ਬੜੀ ਜਦੋਜਿਦ ਕਰਨੀ ਪਈ ਚਲੋ ਦਰ ਲੈਂ ਜਿਨਾ ਕਰਨਾ ਸਾਰਿਆਂ ਦਾ ਟਾਈਮ ਹੁੰਦਾ ਹੈ ਤੇ ਗੁਰੂ ਸਾਹਿਬ ਮੇਰ ਕਰਨਗੇ ਉਹੀ ਨੇ ਕਰਨ ਕਰਾਨ ਵਾਲੇ ਤੇ ਉਹ ਸਾਡੇ ਤੇ ਵੀ ਮੇਰ ਕਰਨਗੇ ਵਿਪ ਦਾ ਕੇਸ ਜਵਾਨਸਬਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ ਚ ਲਾਈ ਹੋਈ ਹੈ ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ ਉਹਨਾਂ ਦਾ ਤਾਂ ਸਿਰ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇ ਉਹਨਾਂ ਲਈ ਸੂਬੇ ਲਈ ਬਹੁਤ ਅੱਛਾ ਹੋਵੇ ਨਾ ਖੋਫ ਕਿ ਮੁੱਛਾਂ ਤੋਂ ਤਾ ਦੇ ਇਹ ਤਾਂ ਉਹਨਾਂ ਨੂੰ ਪੁੱਛਣਾ ਪੋ ਤੁਹਾਨੂੰ ਸੀ ਮੈਨੂੰ ਜੀਠੀਆ ਸਾਹਿਬ ਦੇ ਹਰ ਕਿਸੇ ਦੇ ਮਨ ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹ ਜੀ ਸੈਲ ਚ ਰੱਖਿਆ ਗਿਆ ਜਿੱਥੇ ਕਾਮੀ ਗੈਪਸਰ ਮੌਜੂਦ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਕਿਹੜੀ ਕੰਡੀਸ਼ਨ ਚ ਨੇ ਇਨੀ ਇਨਾ ਪੋਲਿਟਿਕਲ ਵੰਡੇਟਾ ਹੈ ਇਨਾ ਜ਼ਿਆਦਾ ਵੰਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ ਮਿਲਣ ਹੀ ਨਹੀਂ ਦਿੰਦੇ ਰਖੜੀ ਬਨਣ ਲਈ ਵੀ ਵੀ ਭਾਈ ਨੂੰ ਬੜੀ ਜਦੋਜਹਿਦ ਕਰਨੀ ਪਈ ਚਲੋ ਕਰ ਲੈ ਜਿੰਨਾ ਕਰਨਾ ਹੈ ਸਾਰਿਆਂ ਦਾ ਟਾਈਮ ਹੁੰਦਾ ਹੈ ਤੇ ਗੁਰੂ ਸਾਹਿਬ ਮੇਰ ਕਰਨਗੇ ਉਹੀ ਨਹੀਂ ਕਰਨ ਕਰਾਨ ਵਾਲੇ ਤੇ ਉਹ ਸਾਡੇ ਤੇ ਵੀ ਮੇਰ ਕਰਨਗੇ ਥੈਂਕ ਯੂ ਇਹਦਾ ਕੇਸ ਜਵਾਨ ਸੁਵਲੀ ਤੇ ਮੁੜ ਕੇ ਉਹਨਾਂ ਨੂੰ ਰੈਸਟ ਕੀਤਾ ਜਾ ਸਕਦਾ ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ ਚ ਚਲਾਈ ਹੋਈ ਹੈ ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ ਉਹਨਾਂ ਦਾ ਤਾਂ ਸਤ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇ ਉਹਨਾਂ ਲਈ ਖੂਬ ਲਈ ਬਹੁਤ ਅੱਛਾ ਹੋ। ਇਹ ਨਾ ਖੌਫ ਕਿ ਮੈਂ ਮੂਛਾਂ ਤੋੜਾ ਦੇ। ਇਹ ਤਾਂ ਉਹਨਾਂ ਨੂੰ ਪੁੱਛਣਾ ਪੋ ਤੁਹਾਨੂੰ। ਸੀ ਮਲੇਗ ਜੀਠੀਆ ਸਾਹਿਬ ਦੇ ਹਰ ਕਿਸੇ ਦੇ ਮਨ ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹ ਜੀ ਸੈਲ ਚ ਰੱਖਿਆ ਗਿਆ ਜਿੱਥੇ ਨਾਮੀ ਗੈਕਸਰ ਮੌਜੂਦ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਕਿ ਕਿਹੜੀ ਹੱਡੀ ਸੁੱਚ ਨੇ। ਇਨੀ ਇਨਾ ਪੋਲਿਟੀਕਲ ਵੰਡੇਟਾ ਹੈ। ਇਨਾ ਜ਼ਿਆਦਾ ਵੰਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ। ਮਿਲਣ ਹੀ ਨਹੀਂ ਦਿੰਦੇ। ਰਖੜੀ ਬਨਣ ਲਈ ਵੀ ਭਾਈ ਨੂੰ ਬੜੀ ਜਦੋਜਹਿਦ ਕਰਨੀ ਪਈ ਚਲੋ ਕਰ ਲੈ ਜਿੰਨਾ ਕਰਨਾ ਸਾਰਿਆਂ ਦਾ ਟਾਈਮ ਹੁੰਦਾ ਹੈ ਤੇ ਗੁਰੂ ਸਾਹਿਬ ਮੇਰ ਕਰਨਗੇ ਉਹੀ ਨਹੀਂ ਕਰਨ ਕਰਾਨ ਵਾਲੇ ਤੇ ਉਹ ਸਾਡੇ ਤੇ ਵੀ ਮੇਰ ਕਰਨਗੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ 온 ਸਕਾਈ ਟੀਵੀ ਦਿਨਾਲ